ਹਾਂਜੀ ਪ੍ਰਧਾਨ ਜੀ, ਕੱਲ੍ਹ ਨੂੰ ਅਹ, ਭਾਰਤੀ ਜਨਤਾ ਪਾਰਟੀ ਨੇ ਜੋ ਉਮੀਦਵਾਰ ਐਲਾਨਿਆ ਹੰਸ ਰਾਜ ਹੰਸ ਨੂੰ, ਕੱਲ੍ਹ ਫਰੀਦਕੋਟ ਆ ਰਹੇ ਹੈ, ਪਰ ਤੁਹਾਡੀ ਜਥੇਬੰਦੀ ਵੱਲੋਂ ਕੀ ਐਲਾਨ ਕੀਤਾ ਗਿਆ?
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਪਹਿਲਾਂ ਤਾਂ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਤੁਹਾਡਾ ਪੱਤਰਕਾਰ ਭਰਾਵਾਂ ਦਾ, ਜਿਹੜੇ ਕਿ ਪੁਰਾਣੇ ਲੰਮੇ ਸਮੇਂ ਤੋਂ ਜਥੇਬੰਦਕ ਢਾਂਚੇ ਦੀ ਜਿਹੜੀ ਆਵਾਜ਼ ਉਹ ਲੋਕਾਂ ਤੱਕ ਪਹੁੰਚਾਉਂਦੇ ਆ ਰਹੇ ਹੋ। ਦੂਜੀ ਗੱਲ ਰਹੀ ਜਿਹੜਾ ਕੱਲ੍ਹ ਦੇ ਪ੍ਰੋਗਰਾਮ ਦੀ, ਕਿਉਂਕਿ ਬੀਜੇਪੀ ਨੇ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਨੇ, ਮਜ਼ਦੂਰਾਂ ਨੇ ਉਹਨਾਂ ਦੇ ਖਿਲਾਫ ਸੰਘਰਸ਼ ਲੜਿਆ, ਲੰਮੇ ਸਮੇਂ ਤੋਂ ਲੜਾਈ ਲੜੀ। ਉਹ ਲੜਾਈ ਦੇ ਵਿੱਚ ਬੜੀਆਂ ਜਿਹੜੀਆਂ ਸਾਡੀਆਂ ਅਹਿਮ ਮੰਗਾਂ ਸੀ ਮੰਨ ਕੇ ਜਿਹੜੀ ਬੀਜੇਪੀ ਉਹਨਾਂ ਤੋਂ ਮੁਨਕਰ ਹੋਈ ਹੈ ਅਤੇ ਸਾਡੇ ਸਾਢੇ ਸੱਤ ਸੌ ਦੇ ਲਗਭਗ ਕਿਸਾਨ ਉਸ ਮੋਰ ਸੰਘਰਸ਼ ਦੇ ਦੌਰਾਨ ਸ਼ਹੀਦ ਹੋਏ, ਜਿਹਨੂੰ ਸੰਯੁਕਤ ਮੋਰਚੇ ਦੇ ਨਾਂ 'ਤੇ ਲੜਿਆ ਗਿਆ। ਅੱਜ ਵੀ ਸਾਡੀਆਂ ਕੁਝ ਜਥੇਬੰਦੀਆਂ ਵੱਲੋਂ ਬਾਰਡਰਾਂ 'ਤੇ ਧਰਨੇ ਲੱਗੇ ਹੈ ਅਤੇ ਇਸ ਵਾਰ ਵੀ ਸਾਡਾ ਉੱਥੇ ਜਿਹੜਾ ਨੌਜਵਾਨੀ ਦਾ ਘਾਣ ਕੀਤਾ ਅਤੇ ਸਾਡੇ ਸ਼ੁਭ ਕਰਨ ਵਰਗੇ ਜਿਹੜੇ ਨੌਜਵਾਨ ਉੱਥੇ ਸ਼ਹੀਦ ਕੀਤੇ ਗਏ ਹੈ। ਬਹੁਤ ਹੀ ਅਫਸੋਸਜਨਕ ਹੈ ਕਿ ਜਿਹੜੀ ਇਹ ਸਰਕਾਰ ਆਏ ਨੇ ਅੱਜ ਤੱਕ ਨਾ ਕਿਸਾਨ, ਨਾ ਮਜ਼ਦੂਰ, ਨਾ ਮੁਲਾਜ਼ਮ, ਨਾ ਦੁਕਾਨਦਾਰ, ਸਾਡੇ ਸਾਰੇ ਵਰਗ ਇਹਨਾਂ ਤੋਂ ਇੰਨੇ ਕੁ ਦੁਖੀ ਹੈ ਕਿ ਲੰਮੇ ਸਮੇਂ ਤੋਂ ਜਿਹੜੀ ਕਾਰਪੋਰੇਟਾਂ ਦੇ ਹੱਥਾਂ ਦੀ ਹੱਥ ਕਠਪੁਤ ਕਠਪੁਤਲੀ ਬਣ ਕੇ ਇਹ ਬੀਜੇਪੀ ਦੀ ਸਰਕਾਰ ਨੇ ਦੇਸ਼ ਨੂੰ ਜਮਾਂ ਕੰਗਾਲ ਕਰਨ ਦੇ ਕਿਨਾਰੇ ਹੋਈ ਹੈ, ਕਿਉਂਕਿ ਜਿੰਨੇ ਸਾਡੇ ਅਦਾਰੇ ਆ ਸਾਰਿਆਂ ਨੂੰ ਵੇਚਤਾ। ਅੱਜ ਜਿਹੜੇ ਉਹ ਕਾਲੇ ਕਾਨੂੰਨ ਅਸੀਂ ਰੱਦ ਕਰਾਏ ਸੀ, ਉਹਨੂੰ ਜਿਹੜਾ ਲੁਕਵੇਂ ਢੰਗ ਨਾਲ ਜਿਹੜਾ ਇਹ ਲਾਗੂ ਕਰਨ ਵਾਸਤੇ ਅੱਜ ਸਾਡੇ ਤਕਰੀਬਨ ਵੀਹ ਪੱਚੀ ਮੰਡੀਆਂ ਨੂੰ ਵੀ ਜਿਹੜਾ ਇਹਨਾਂ ਨੇ ਸੱਟ ਲਾਈ ਹੈ, ਕਿਉਂਕਿ ਉਹ ਜਿਹੜੇ ਪੰਜ ਛੇ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਸੈਂਟਰ ਦੇ ਇਸ਼ਾਰੇ 'ਤੇ ਜਿਹੜਾ ਕੁਛ ਹੋਇਆ ਵੀ ਉਹਨਾਂ ਨੂੰ ਮਨਜ਼ੂਰੀ ਦਿੱਤੀ ਹੈ ਕਣਕ ਦੀ ਖਰੀਦ ਦੀ, ਜਿਹਦੇ 'ਚ ਸਾਡਾ ਆੜ੍ਹਤੀਆ ਭਾਈਚਾਰਾ ਜਾਂ ਮਜ਼ਦੂਰ ਭਾਈਚਾਰਾ ਉਹਨੂੰ ਜਿਹਦਾ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਨੁਕਸਾਨ ਹੋਊਗਾ। ਇਸੇ ਕਰਕੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਕੀਤਾ ਸੀ ਕਿ ਜਿਹੜਾ ਬੀਜੇਪੀ ਨੂੰ ਦੇਸ਼ ਭਰ ਦੇ ਵਿੱਚ ਜਿਹੜਾ ਅਸੀਂ ਇਹਦਾ ਵਿਰੋਧ ਕਰਾਂਗੇ। ਉਸੇ ਵਿਰੋਧ ਦੀ ਕੜੀ 'ਚ ਬੀਜੇਪੀ ਨੇ ਜਿਹੜੀ ਫਰੀਦਕੋਟ ਤੋਂ ਟਿਕਟ ਐਲਾਨ ਕੀਤੀ ਆ ਹੰਸਰਾਜ ਜੀ ਹੰਸ ਜੀ ਨੂੰ। ਪਹਿਲੀ ਗੱਲ ਤਾਂ ਅਸੀਂ ਬਹੁਤ ਮੰਦਭਾਗੀ ਇਹ ਗੱਲ ਹੈ, ਕਿਉਂਕਿ ਉਹ ਪੰਜਾਬ ਦਾ ਹੀ ਵਸਨੀਕ ਹੋ ਕੇ ਜਿਹੜਾ ਕਿ ਉਹ ਬੀਜੇ ਭਲਾ ਕੋਈ ਵੀ ਲੀਡਰ ਆ ਜਿਹੜਾ ਪੰਜਾਬ ਦਾ, ਜੇ ਉਹ ਬੀਜੇਪੀ ਦੀ ਟਿਕਟ 'ਤੇ ਲੜਦਾ ਤਾਂ ਉਹ ਸਭ ਤੋਂ ਵੱਡਾ ਘਾਣ ਉਹ ਕਰ ਰਿਹਾ ਆਪਦੇ ਦੇਸ਼, ਆਪਦੇ ਸੂਬਾ ਵਾਸੀਆਂ ਨਾਲ ਜਾਂ ਦੇਸ਼ ਵਾਸੀਆਂ ਨਾਲ, ਕਿਉਂਕਿ ਮਾਣ ਹੈ ਦੂਜੀਆਂ ਸਟੇਟਾਂ ਨੂੰ ਵੀ ਪੰਜਾਬ ਇੱਕ ਮੂਹਰੇ ਅੱਗੇ ਖੜ੍ਹ ਕੇ ਸੰਘਰਸ਼ ਲੜਨ ਦੇ ਜਿਹੜਾ ਮੋਢੀ ਰਿਹਾ ਅਤੇ ਉਸੇ ਪੰਜਾਬ ਦੇ ਵਿੱਚੋਂ ਹੀ ਸਾਡੇ ਜਿਹੜੇ ਲੀਡਰ ਆ ਅੱਜ ਉਹਨਾਂ ਦੀ ਚਮਚਾਗਿਰੀ ਕਰਕੇ ਉਹਨਾਂ ਦੀਆਂ ਟਿਕਟਾਂ 'ਤੇ ਲੈ ਕੇ ਉਹਨਾਂ ਤੋਂ ਅਤੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਨ ਦੀ ਜੇ ਸੋਚਦੇ ਆ ਤਾਂ ਬਹੁਤ ਮੰਦਭਾਗੀ ਹੈ। ਉਹਦਾ ਜਿਹੜਾ ਵਿਰੋਧ ਹੈ ਸੰਯੁਕਤ ਮੋਰਚੇ ਨੂੰ ਉਹ ਅਸੀਂ ਡਟਵਾਂ ਕਰਾਂਗੇ। ਜੇ ਹੰਸਰਾਜ ਜੀ ਕੱਲ੍ਹ ਨੂੰ ਇੱਥੇ ਫਰੀਦਕੋਟ ਆ ਰਹੇ ਆ ਤਾਂ ਅਸੀਂ ਉਹਨਾਂ ਦਾ ਜਿਹੜਾ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਡਟਵਾਂ ਵਿਰੋਧ ਕਰਾਂਗੇ।
ਤਾਂ ਜੋ ਜਿਹੜਾ ਬੀਜੇਪੀ ਦਾ ਭਲਾ ਕੋਈ ਵੀ ਕੈਂਡੀਡੇਟ ਆ, ਉਹਨੂੰ ਪਿੰਡਾਂ 'ਚ ਤਾਂ ਅਸੀਂ ਵੜਨ ਹੀ ਨਹੀਂ ਦੇਣਾ। ਅਸੀਂ ਤਾਂ ਪਿੰਡਾਂ ਵਾਲੇ ਸਾਡੇ ਪੰਜਾਬ ਦੇ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ, ਕਿਉਂਕਿ ਜਿਹੜੇ ਸਾਡੇ ਧੀਆਂ ਪੁੱਤਾਂ ਦੇ ਨਹੀਂ ਬਣੇ, ਸਾਡੇ ਉੱਥੇ ਨੌਜਵਾਨਾਂ ਦੇ ਕਤਲ ਕਰਾਏ ਆ ਜਾਂ ਸਾਡੇ ਉੱਥੇ ਨੌਜਵਾਨ ਲਤਾੜੇ ਆ, ਇੰਨੀਆਂ ਜਿਹੜੀਆਂ ਉਹਨਾਂ ਨੂੰ ਸੱਟਾਂ ਮਰਾਈਆਂ, ਜੋ ਕੁਛ ਕੀਤਾ ਉਹ ਲੋਕਾਂ ਦੇ ਸਾਹਮਣੇ ਆ। ਜੇ ਅੱਜ ਵੀ ਸਾਡੇ ਕਿਸਾਨ ਭਰਾ ਉਹਨਾਂ ਨੂੰ ਪਿੰਡਾਂ 'ਚ ਵੜਨ ਦੇਣਗੇ ਤਾਂ ਉਹ ਬਹੁਤ ਮੰਦਭਾਗਾ। ਅਸੀਂ ਸੰਯੁਕਤ ਮੋਰਚੇ ਵੱਲੋਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਕਿਤੇ ਵੀ ਬੀਜੇਪੀ ਦਾ ਕੋਈ ਵੀ ਆਗੂ ਚੋਣ ਪ੍ਰਚਾਰ ਦੇ ਦੌਰਾਨ ਆ ਕੇ ਇਹ ਕਹਿੰਦਾ ਵੀ ਮੈਂ ਬੀਜੇਪੀ ਦਾ ਆਗੂ ਹਾਂ, ਤਾਂ ਉਹਨੂੰ ਵੜਨ ਨਾ ਦਿੱਤਾ ਜਾਵੇ।
ਅਹ ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਵਿਰੋਧ ਅਹ, ਜਿਹੜਾ ਕੀਤਾ ਜਾਊਗਾ?
ਵਿਰੋਧ ਇਹਨਾਂ ਦਾ ਜੀ ਤਕਰੀਬਨ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਤਾਂ ਕਾਲੀਆਂ ਝੰਡੀਆਂ ਲੈ ਕੇ ਇਹਨਾਂ ਦਾ ਜਿਹੜਾ ਵਿਰੋਧ ਹੈ ਉਹ ਕੀਤਾ ਜਾਊਗਾ, ਪਰ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਪਿੰਡਾਂ ਲੈਵਲ 'ਤੇ ਵੀ ਭਲਾ ਕੱਲ੍ਹ ਨੂੰ ਕੋਈ ਵੀ ਪ੍ਰੋਗਰਾਮ ਆਉਂਦਾ, ਪਰ ਜਿਹੜੇ ਬੀਜੇਪੀ ਦੇ ਆਗੂ ਆਉਣਗੇ ਇਹਨਾਂ ਨੂੰ ਇਹਨਾਂ ਦੇ ਤਲੀਆਂ 'ਤੇ ਚੋਗ ਇਹੋ ਜਿਹੀ ਜਗਾਵਾਂਗੇ, ਯਾਦ ਰੱਖਣਗੇ ਕਿ ਅਸੀਂ ਪੰਜਾਬ ਦੇ ਨਾਲ ਕਿਹੋ ਜਿਹਾ ਵਰਤਾਰਾ ਕਰਦੇ ਹਾਂ। ਆਪਦੇ ਹੀ ਪਰਿਵਾਰ ਦੇ ਵਿੱਚ ਅੱਜ ਦੁਸ਼ਮਣਾਂ ਦੀਆਂ ਟਿਕਟਾਂ ਲੈ ਕੇ ਜਿਹੜੇ ਪੰਜਾਬ ਦੇ ਡਟ ਕੇ ਵਿਰੋਧ 'ਚ ਖੜ੍ਹੇ ਆ, ਉਹਨਾਂ ਦੀਆਂ ਟਿਕਟਾਂ ਲੈ ਕੇ ਜੇ ਸਾਡੇ ਦਰਾਂ 'ਤੇ ਆਉਣਗੇ ਤਾਂ ਇਹਨਾਂ ਨੂੰ ਅਸੀਂ ਕਿਸੇ ਵੀ ਹਾਲ 'ਚ ਬਖਸ਼ਾਂਗੇ ਨਹੀਂ।
ਅਹ, ਜਿਸ ਤਰ੍ਹਾਂ ਦੂਜੀਆਂ ਪਾਰਟੀਆਂ ਦੇ ਵਿੱਚੋਂ ਅਹ, ਛੱਡ ਕੇ ਆਪਦੇ ਅਹੁਦੇ ਜਿਹੜੇ ਹੈਗੇ ਆ, ਜਿਹੜੇ ਬੀਜੇਪੀ ਦੇ ਵਿੱਚ ਜਿਹੜੇ ਆਗੂ ਜਿਹੜੇ ਸ਼ਾਮਲ ਹੋ ਰਹੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਹੀ ਮੰਦਭਾਗਾ ਜੀ ਜਿਹੜਾ ਇਸ ਟਾਈਮ ਜਾ ਕੇ ਬੀਜੇਪੀ ਦੇ ਵਿੱਚ ਖੜ੍ਹਨਾ, ਉਹ ਤਾਂ ਪਹਿਲਾਂ ਹੀ ਆਪਾਂ ਗੱਲ ਕਰਕੇ ਹਟੇ ਹਾਂ ਵੀ ਇਹ ਬਹੁਤ ਮੰਦਭਾਗਾ। ਅਕਾਲੀ ਦਲ ਨੂੰ ਵੀ ਅਸੀਂ ਕਰਾਰੀ ਚੋਟ ਤਾਂ ਹੀ ਦਿੱਤੀ ਸੀ ਅੱਜ ਤੋਂ ਹਫ਼ਤਾ ਪਹਿਲਾਂ ਵੀ ਤਕਰੀਬਨ ਭਗਤ ਸਿੰਘ ਦੀ ਜਿੱਦੇ ਸ਼ਰਧਾਂਜਲੀ ਸਮਾਗਮ ਸੀਗਾ ਫਿਰੋਜ਼ਪੁਰ ਤੋਂ, ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਡਟ ਕੇ ਉੱਥੇ ਬਿਆਨ ਦਿੱਤਾ ਸੀ ਕਿ ਜੇਕਰ ਅਕਾਲੀ ਦਲ ਬੀਜੇਪੀ ਨਾਲ ਕੋਈ ਰਲੇਵਾਂ ਕਰਕੇ ਪੰਜਾਬ ਦੇ ਵਿੱਚ ਉਤਰਦਾ ਤਾਂ ਅਕਾਲੀ ਦਲ ਦਾ ਵੀ ਡਟਵਾਂ ਵਿਰੋਧ ਕਰਾਂਗੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।